ਨਹੀਂ, ਉਹ ਤੁਹਾਡੀਆਂ ਕਿੰਨੇ ਦੀਆਂ ਹੁੰਦੀਆਂ?
ਇਹ ਜੀ ਸਾਡੀ ਸੋਲਰ ਮੋਟਰ ਲਵਾਈ ਸੀ, ਦੋ ਕੁ ਮਹੀਨੇ ਹੋ ਗਏ, ਦੋ ਲਾਈਆਂ ਸੀ, ਇੱਕ ਉਹ ਪਰਲੇ ਪਾਸੇ ਆ ਜੀ। ਰਾਤ ਕੋਈ ਨਸ਼ੇ ਪੱਤੇ ਵਾਲੇ, ਕੋਈ ਨਸ਼ੇੜੀ ਚੋਰ ਸਾਡੀਆਂ ਸਾਰੀਆਂ ਤਾਰਾਂ ਪੱਟ ਕੇ ਲੈ ਗਏ ਇੱਥੋਂ। ਪਰ ਜਿਹੜੀਆਂ ਤਾਰਾਂ ਇਹ ਸਾਰੀਆਂ ਪੰਜ ਸੱਤ ਸੌ ਦੀਆਂ ਵਿਕਣਗੀਆਂ। ਸਾਡੀ ਮੋਟਰ ਇਹਦੇ ਕਾਰਨ ਪੰਜ ਦਸ ਦਿਨ ਖੜੀ ਰਹੂਗੀ, ਝੋਨੇ ਨੂੰ ਪਾਣੀ ਲਾਉਣ ਵਾਲਾ। ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ। ਤੇ ਪਹਿਲਾਂ ਵੀ ਕਈ ਮੋਟਰਾਂ ਦੇ ਚੋਰੀਆਂ ਚਾਰੀਆਂ ਹੋਈਆਂ ਨੇ। ਕੁਛ ਕੁ ਸਾਡੇ ਇੱਥੇ ਜਿਹੜੇ ਕਬਾੜੀਏ ਨੇ ਤਲਵੰਡੀ ਸਾਰੇ ਨਹੀਂ, ਕੁਛ ਕੁ ਵੀ ਜਿਹੜੇ ਚੋਰੀ ਦਾ ਸਮਾਨ ਲੈਂਦੇ ਨੇ, ਜੇ ਉਹ ਸਮਾਨ ਹੀ ਨਾ ਲੈਣ ਤੇ ਇਹ ਨਸ਼ੇ ਪੱਤੇ ਵਾਲੇ ਤਾਰਾਂ ਨਾ ਵੱਢਣ। ਸਾਰੀਆਂ ਤਾਰਾਂ ਇਹ ਪੰਜ ਸੌ ਦੀਆਂ ਹੋਣਗੀਆਂ ਇੱਕ ਮੋਟਰ ਦੀਆਂ, ਦੋ ਦੀਆਂ ਲਾਈਆਂ ਗਈਆਂ ਨੇ। ਪਰ ਅਸੀਂ ਇਹ ਕਹਿੰਦੇ ਹਾਂ ਉਹਨਾਂ ਨੂੰ, ਨਸ਼ੇ ਪੱਤੇ ਵਾਲਿਆਂ ਨੂੰ ਵੀ ਜ਼ਿਮੀਂਦਾਰਾਂ ਨੇ ਪਾਣੀ ਲਾਉਣਾ ਹੁੰਦਾ, ਚੱਲ ਸਾਡੀ ਮੋਟਰ ਦੀਆਂ ਪੱਟੀਆਂ ਅਸੀਂ ਲਵਾ ਲਾਂਗੇ, ਕੋਈ ਗੱਲ ਨਹੀਂ, ਪਰ ਸਾਰੇ ਜ਼ਿਮੀਂਦਾਰਾਂ ਨੇ ਪਾਣੀ ਲਾਉਣਾ ਹੁੰਦਾ, ਉਹਨਾਂ ਦੀ ਇੱਕ ਪੰਜ ਚਾਰ ਸੌ ਪਿੱਛੇ ਵੀ ਮੋਟਰ ਦਸ ਦਿਨ ਖੜੀ ਰਹੂ। ਹੁਣ ਇਹ
ਤੁਹਾਡਾ ਕਿੰਨਾ ਨੁਕਸਾਨ ਹੋਇਆ? ਕਿੰਨੇ ਕੁ ਦੀਆਂ ਤਾਰਾਂ ਤੁਸੀਂ ਲਵਾਓਗੇ ਨਵੀਆਂ?
ਅਸੀਂ ਤਾਂ ਤਾਰਾਂ ਲਵਾਵਾਂਗੇ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਦੀਆਂ ਹੋਣਗੀਆਂ, ਪਰ ਜਿਹੜੀਆਂ ਇਹ ਕਬਾੜ 'ਚ ਵਿਕਣਗੀਆਂ ਪੰਜ ਸੌ ਦੀਆਂ ਜਾਂ ਛੇ ਸੌ ਦੀਆਂ ਵਿਕਣਗੀਆਂ। ਉਹਨਾਂ ਤੇ ਵੀ ਨਾਲ ਮੁਕੱਦਮਾ ਦਰਜ ਹੋਵੇ, ਜਦੋਂ ਫੜੇ ਗਏ ਮੁਕੱਦਮਾ ਕਬਾੜੀਆਂ ਤੇ ਵੀ ਨਾਲ ਦਰਜ ਹੋਵੇ, ਅੰਦਰ ਜਾਣ, ਮਹੀਨੇ ਛੇ ਮਹੀਨੇ ਲੱਗਣ, ਫੇਰ ਤਾਂ ਪਤਾ ਲੱਗੇ।
ਉਹਨਾਂ ਦਾ ਕਬਾੜ ਚੁਕਾਇਆ ਜਾਵੇ ਨਾ।
ਚੋਰੀਆਂ ਬੰਦ ਹੋਈਆਂ, ਰੀਜ਼ਨ ਇਹੀ ਹੈ ਨਾ।
ਪਿੰਡ ਨੂੰ ਵੀ ਚਾਹੀਦਾ ਵੀ ਰਲ ਕੇ ਇਹ ਜੇ ਕਬਾੜੀਆਂ ਦੇ ਖਿਲਾਫ ਆਵਾਜ਼ ਚੱਕਣ, ਉਹਨਾਂ ਦਾ ਕਬਾੜ ਬੰਦ ਕਰਾਉਣ ਇੱਥੋਂ।
ਅਸੀਂ ਤਾਂ ਉਹਨਾਂ ਤੇ ਪੂਰੀ ਕਾਰਵਾਈ ਕਰਾਂਗੇ। ਜੇ ਸਾਨੂੰ ਜਿਹੜਾ ਵੀ ਚੋਰ ਮਿਲ ਗਿਆ, ਜਿਹੜੇ ਕਬਾੜੀਏ ਨੇ ਲੈਤੀਆਂ ਨੇ, ਇਸ ਤੇ ਪੂਰੀ ਉਹ ਤੇ ਬਣਦੀ ਕਾਰਵਾਈ ਕਰਵਾਵਾਂਗੇ, ਚਾਹੇ ਕੁਛ ਮਰਜ਼ੀ ਹੋ ਜੇ।